ਲੋਕਾਂ ਨੂੰ ਮਹਿੰਗਾਈ ਦਾ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ। 20 ਦਿਨ ਪਹਿਲਾਂ ਐਲਪੀਜੀ ਗੈਸ ਸਿਲੰਡਰ ਦੇ 50 ਰੁਪਏ ਰੇਟ ਵਧੇ ਸੀ, 2 ਰੁਪਏ ਐਕਸਾਈਜ਼ ਡਿਊਟੀ ਪੈਟਰੋਲ ਤੇ ਡੀਜ਼ਲ ਤੇ ਵੀ ਵਧੀ ਸੀ ਤੇ ਹੁਣ ਪੰਜਾਬ 'ਚ ਵੇਰਕਾ ਦੁੱਧ 2 ਰੁਪਏ ਮਹਿੰਗਾ ਹੋ ਗਿਆ ਹੈ। ਵੇਰਕਾ ਨੇ 2 ਰੁਪਏ ਪ੍ਰਤੀ ਲੀਟਰ ਆਪਣੇ ਰੇਟ ਵਧਾ ਦਿੱਤੇ ਨੇ। ਵੇਰਕਾ ਸਟੈਂਡਰਡ ਹਰਾ ਪੈਕੇਟ 63 ਰੁਪਏ ਪ੍ਰਤੀ ਲੀਟਰ ਹੁਣ ਮਿਲੇਗਾ ਗਾਹਕਾਂ ਨੂੰ। ਵੇਰਕਾ ਫੁੱਲ ਕਰੀਮ, ਜਿਸ ਨੂੰ ਕਿ ਲਾਲ ਪੈਕੇਟ 'ਚ ਆਂਦਾ ਹੈ, ਉਹ 69 ਰੁਪਏ ਪ੍ਰਤੀ ਲੀਟਰ ਹੋ ਗਿਆ ਹੈ। ਇੱਕ ਆਮ ਲੋਕਾਂ ਨੂੰ ਮਹਿੰਗਾਈ ਦਾ ਫਿਰ ਤੋਂ ਝਟਕਾ ਲੱਗਿਆ ਹੈ। ਦੁੱਧ ਜਿਸ ਦੀ ਕਿ ਇਸਤੇਮਾਲ ਵਰਤੋਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਸਾਡੇ ਵੱਲੋਂ ਕੀਤੀ ਜਾਂਦੀ ਹੈ। ਅਸੀਂ ਗ੍ਰਾਫਿਕਸ ਦੇ ਜ਼ਰੀਏ ਦੱਸ ਰਹੇ ਹਾਂ ਕਿ ਪਹਿਲਾਂ ਦੇ ਰੇਟ ਕੀ ਕੁਝ ਸੀ ਤੇ ਹੁਣ ਦੇ ਰੇਟ ਕੀ ਕੁਝ ਨੇ ਦੁੱਧ 'ਚ, ਕਿਉਂਕਿ ਪੰਜਾਬ 'ਚ ਵੇਰਕਾ ਦੁੱਧ 2 ਰੁਪਏ ਮਹਿੰਗਾ ਕਰ ਦਿੱਤਾ ਗਿਆ ਹੈ। ਫੁੱਲ ਕਰੀਮ ਪਹਿਲਾਂ 67 ਰੁਪਏ ਸੀ ਤੇ ਹੁਣ ਇਸ ਨੂੰ ਵਧਾ ਕੇ 69 ਰੁਪਏ ਕਰ ਦਿੱਤਾ ਗਿਆ ਹੈ। ਸਟੈਂਡਰਡ ਮਿਲਕ ਪਹਿਲਾਂ 61 ਰੁਪਏ ਸੀ, ਹੁਣ ਇਸ ਨੂੰ ਵਧਾ ਕੇ 63 ਰੁਪਏ ਕਰ ਦਿੱਤਾ ਹੈ। ਨਵੇਂ ਰੇਟ ਤੁਹਾਨੂੰ ਦੱਸ ਰਹੇ ਹਾਂ। ਟੋਨਡ ਮਿਲਕ ਪਹਿਲਾਂ 55 ਰੁਪਏ ਸੀ ਤੇ ਹੁਣ 57 ਰੁਪਏ ਕਰ ਦਿੱਤਾ ਗਿਆ ਹੈ। ਟੋਨਡ ਮਿਲਕ ਯਾਨੀ ਕਿ ਜਿਸ 'ਚ ਫੈਟ ਬਹੁਤ ਘੱਟ ਹੁੰਦੀ ਹੈ। ਡਬਲ ਟੋਨਡ ਜਿਸ 'ਚ ਕਿ ਫੈਟ ਬਿਲਕੁਲ ਹੀ ਨਹੀਂ ਹੈ, ਪਹਿਲਾਂ 50 ਰੁਪਏ ਹੁੰਦਾ ਸੀ ਤੇ ਹੁਣ ਉਸ ਨੂੰ 51 ਰੁਪਏ ਕਰ ਦਿੱਤਾ ਗਿਆ। ਤੇ ਆਮ ਲੋਕਾਂ ਦੇ ਨਾਲ ਜੁੜੀ ਵੱਡੀ ਖਬਰ ਹੈ, ਕਿਉਂਕਿ ਮਹਿੰਗਾਈ ਦਾ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਰੋਜ਼ਮਰਰਾ ਦੀ ਜ਼ਿੰਦਗੀ 'ਚ ਦੁੱਧ ਦਾ ਇਸਤੇਮਾਲ ਕੀਤਾ ਜਾਂਦਾ ਹੈ। ਕਾਊਜ਼ ਮਿਲਕ ਦੀ ਗੱਲ ਕਰੀਏ, ਗਾਂ ਦੇ ਦੁੱਧ ਦੀ, ਤੇ ਪਹਿਲਾਂ 85 ਰੁਪਏ ਪ੍ਰਤੀ ਕਿਲੋ ਸੀ ਤੇ ਹੁਣ ਉਸ 'ਚ ਵਾਧਾ 3 ਰੁਪਏ ਦਾ ਕੀਤਾ ਗਿਆ ਤੇ ਹੁਣ 88 ਰੁਪਏ ਪ੍ਰਤੀ ਕਿਲੋ ਗਾਂ ਦਾ ਦੁੱਧ ਮਿਲੇਗਾ। ਗਾਂ ਦਾ ਦੁੱਧ ਆਲਰੇਡੀ ਮੱਝ ਦੇ ਦੁੱਧ ਨਾਲੋਂ ਮਹਿੰਗਾ ਮਿਲਦਾ ਹੈ ਤੇ 2 ਰੁਪਏ ਮਹਿੰਗਾ ਵੇਰਕਾ ਦੁੱਧ ਵੀ ਕੀਤਾ ਗਿਆ ਹੈ ਤੇ ਆਮ ਲੋਕਾਂ ਨੂੰ ਇਸ ਦਾ ਵੱਡਾ ਇਫੈਕਟ, ਅਸਰ, ਯਾਨੀ ਕਿ ਮਹਿੰਗਾਈ ਦਾ ਇੱਕ ਵੱਡਾ ਝਟਕਾ ਜ਼ਰੂਰ ਮਿਲਿਆ ਹੈ, ਕਿਉਂਕਿ 7 ਅਪ੍ਰੈਲ ਦਾ ਹੀ ਦਿਨ ਸੀ ਜਦੋਂ ਕਿ ਐਲਪੀਜੀ ਸਿਲੰਡਰ, ਡੋਮੈਸਟਿਕ ਸਿਲੰਡਰ 50 ਰੁਪਏ ਮਹਿੰਗਾ ਕੀਤਾ ਗਿਆ ਸੀ। ਉਦੋਂ ਵੀ ਆਮ ਲੋਕਾਂ ਦੀ ਜੇਬ ਤੇ ਇੱਕ ਵੱਡਾ ਇਫੈਕਟ, ਵੱਡਾ ਅਸਰ ਸਾਨੂੰ ਵੇਖਣ ਨੂੰ ਮਿਲਿਆ ਸੀ। ਤੇ ਵੱਖ-ਵੱਖ ਥਾਵਾਂ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਜੁੜਨਗੇ। ਜਲੰਧਰ ਤੋਂ ਮੇਰੇ ਨਾਲ ਸਹਿਜ ਜੁਨੇਜਾ ਜੁੜਨਗੇ, ਰਜਿੰਦਰ ਕੁਮਾਰ ਲੁਧਿਆਣਾ ਤੋਂ ਜੁੜਨਗੇ ਤੇ ਮਨਪ੍ਰੀਤ ਚਾਹਲ ਰੋਪੜ ਤੋਂ ਜੁੜਨਗੇ। ਸਭ ਤੋਂ ਪਹਿਲਾਂ ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਸਹਿਜ ਜੁਨੇਜਾ, ਜੋ ਕਿ ਜਲੰਧਰ ਤੋਂ ਸਾਡੇ ਨਾਲ ਜੁੜੇ ਹੋਏ ਨੇ। ਸਹਿਜ, 20 ਦਿਨ ਪਹਿਲਾਂ ਐਲਪੀਜੀ ਸਿਲੰਡਰ 'ਚ 50 ਰੁਪਏ ਇਜ਼ਾਫਾ ਤੇ ਹੁਣ 2 ਰੁਪਏ ਦੁੱਧ ਮਹਿੰਗਾ, ਆਮ ਜਨਤਾ ਕੀ ਕਹਿ ਰਹੀ ਹੈ?
ਬਿਲਕੁਲ ਸਰਬਜੋਤ, ਗੱਲ ਕਰੀਏ ਤਾਂ ਹੁਣ ਅਸੀਂ ਜਿਹੜਾ ਕੀ ਹੈ ਵੇਰਕਾ ਮਿਲਕ ਪਲਾਂਟ ਜਲੰਧਰ ਦੇ ਬਾਹਰ ਮੌਜੂਦ ਹਾਂ, ਜਿੱਥੇ ਸਾਰੀ ਦੁੱਧ ਦੀ ਸਪਲਾਈ ਪੰਜਾਬ ਦੀ ਇੱਥੋਂ ਦੀ ਹੀ ਹੁੰਦੀ ਹੈ। ਤਾਂ ਤਸਵੀਰਾਂ ਬੂਥ ਦੀ ਐਵੇਂ ਦਿਖਾ ਦਈਏ ਜਿੱਥੇ ਹੁਣ ਲੋਕ ਦੁੱਧ ਖਰੀਦਣ ਲਈ ਆ ਰਹੇ ਨੇ, ਲੇਕਿਨ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ 2 ਰੁਪਏ ਲੀਟਰ ਹੀ ਚਾਹੇ ਦੁੱਧ ਦੀ ਮਹਿੰਗਾਈ ਹੋਈ ਹੈ, ਲੇਕਿਨ ਹੁਣ ਕਿਉਂਕਿ ਜਦੋਂ ਵੀ ਦੇਖੀਏ, ਜਦੋਂ ਵੇਰਕਾ ਵਰਗਾ ਬ੍ਰਾਂਡ ਹੋ ਜਾਵੇ ਜਾਂ ਫਿਰ ਹੋਰ ਵੱਡੇ ਬ੍ਰਾਂਡ ਜਦੋਂ ਦੁੱਧ ਦੀ ਜਾਂ ਡੈਰੀ ਪ੍ਰੋਡਕਟਸ ਦੀ ਰੇਟ ਵਧਾਉਂਦੇ ਨੇ ਤਾਂ ਡੈਰੀ ਜਿਹੜੇ ਲੋਕਲ ਡੈਰੀ ਨੇ ਉਹ ਵੀ ਰੇਟ ਵਧਾ ਦਿੰਦੇ ਨੇ। ਤਾਂ ਹੁਣ ਜਿਹੜਾ ਕੀ ਹੈ 2 ਰੁਪਏ ਰੇਟ ਵਧਣ ਨਾਲ ਆਮ ਜਨਤਾ ਦੀ ਜੇਬ ਤੇ ਭਾਰ ਪਵੇਗਾ, ਕਿਉਂਕਿ ਹਰ ਇੱਕ ਪਰਿਵਾਰ ਦੇ ਵਿੱਚ 2 ਤੋਂ 3 ਲੀਟਰ ਦੁੱਧ ਰੋਜ਼ਾਨਾ ਸਵੇਰੇ ਸ਼ਾਮ ਘਰਾਂ 'ਚ ਜਾਂਦਾ ਹੈ। ਤਾਂ ਜਦੋਂ 2 ਰੁਪਏ ਪ੍ਰਤੀ ਲੀਟਰ ਰੇਟ ਵਧਦਾ ਹੈ ਤਾਂ ਹਰ ਕੋਈ ਕਿਉਂਕਿ ਆਪਣੇ ਮੰਥਲੀ ਜਿਹੜੇ ਕੀ ਹੈ ਪਲਾਨ ਰੱਖਦਾ ਹੈ, ਕਿਉਂਕਿ ਜਿੰਨੀ ਇਨਕਮ ਹੈ ਉਸ ਹਿਸਾਬ ਨਾਲ ਪਲਾਨ ਰੱਖਦਾ ਹੈ ਕਿ ਆਪਣਾ ਕਿਸ ਤਰ੍ਹਾਂ ਗੁਜ਼ਾਰਾ ਕਰਨਾ ਹੈ। ਲੇਕਿਨ ਜਦੋਂ ਰੇਟ ਵੱਧ ਜਾਂਦੇ ਨੇ, ਜਿਹੜੇ ਡੇਲੀ ਯੂਜ਼ ਪ੍ਰੋਡਕਟਸ ਨੇ, ਚਾਹੇ ਉਹ ਗੈਸ ਸਿਲੰਡਰ ਹੋਵੇ ਜਾਂ ਫਿਰ ਡੇਅਰੀ ਪ੍ਰੋਡਕਟ ਦੁੱਧ ਹੋਵੇ, ਤਾਂ ਜਦੋਂ ਰੇਟ ਵੱਧ ਜਾਂਦੇ ਨੇ ਤਾਂ ਜ਼ਰੂਰ ਆਮ ਜਨਤਾ ਦੀ ਜੇਬ ਉੱਤੇ ਭਾਰ ਪੈਂਦਾ ਹੈ। ਜੀ ਸਰਬਜੋਤ।
ਸਹਿਜ, ਕੋਈ ਆਲੇ ਦੁਆਲੇ ਤੁਹਾਡੇ ਕੋਈ ਆਮ ਜਨਤਾ ਹੈ, ਲੋਕ ਨੇ, ਤਾਂ ਤੁਸੀਂ ਗੱਲਬਾਤ ਕਰਕੇ ਉਹਨਾਂ ਦੀ ਰਾਏ ਜਾਣ ਸਕਦੇ ਹੋ?
ਨਹੀਂ, ਬਿਲਕੁਲ, ਹਲੇ ਕਿਉਂਕਿ ਇਹ ਜਿਹੜਾ ਸਵੇਰ ਦਾ ਸਮਾਂ ਤਾਂ ਹਲੇ ਲੋਕ ਘੱਟ ਪਹੁੰਚ ਰਹੇ ਨੇ। ਅਸੀਂ ਇੱਥੇ ਪਹੁੰਚੇ ਹਾਂ ਤਾਂ ਲੋਕ ਹਲੇ ਘੱਟ ਪਹੁੰਚ ਰਹੇ ਨੇ। ਜੇ ਬਿਲਕੁਲ ਲੋਕ ਪਹੁੰਚਣਗੇ ਤੇ ਗੱਲਬਾਤ ਵੀ ਕਰਾਂਗੇ, ਕਿਉਂਕਿ ਇਸ ਤੋਂ ਪਹਿਲਾਂ, ਲਾਈਵ ਤੋਂ ਪਹਿਲਾਂ ਜਦੋਂ ਲੋਕ ਸਾਡੇ ਨਾਲ ਗੱਲਬਾਤ ਕਰਕੇ ਗਏ ਸੀ, ਉਹਨਾਂ ਦਾ ਕਹਿਣਾ ਹੈ ਕਿ ਜ਼ਰੂਰ ਸਰਕਾਰ ਦਾਅਵੇ ਕਰਦੀਆਂ ਨੇ ਕਿ ਰੇਟ ਘਟਣੇ ਚਾਹੀਦੇ ਨੇ, ਰੇਟ ਮਹਿੰਗਾਈ ਜਿਹੜੀ ਹੈ ਘਟਾਵਾਂਗੇ।
ਜੀ ਜੀ
ਆਪਣੇ ਇਲੈਕਸ਼ਨ ਦੇ ਸਮੇਂ ਮੈਨੀਫੈਸਟੋ ਸਭ ਤੋਂ ਨੰਬਰ 1 ਤੇ ਇਹੀ ਦਾਅਵਾ ਹੁੰਦਾ ਹੈ ਕਿ ਅਸੀਂ ਮਹਿੰਗਾਈ ਘਟਾਵਾਂਗੇ, ਲੇਕਿਨ ਜਿਹੜੀ ਮਹਿੰਗਾਈ ਹੈ ਘਟਦੀ ਹੋਈ ਨਜ਼ਰ ਨਹੀਂ ਆ ਰਹੀ। ਪਹਿਲਾਂ 50 ਰੁਪਏ ਸਿਲੰਡਰ ਮਹਿੰਗਾ ਹੁੰਦਾ ਹੈ, ਹਾਲਾਂਕਿ ਪੈਟਰੋਲ ਡੀਜ਼ਲ ਦੀ ਵੀ ਆਵਾਜ਼ ਆਈ ਸੀਗੀ, ਲੇਕਿਨ ਸਰਕਾਰ ਨੇ ਉਸ ਨੂੰ ਕੰਪਨੀਆਂ ਦੇ ਉੱਤੇ ਥੋਪ ਦਿੱਤਾ 2 ਰੁਪਏ। ਲੇਕਿਨ ਅਗਰ ਫਿਰ ਵੀ ਆਉਣ ਵਾਲੇ ਸਮੇਂ 'ਚ ਅਗਰ ਕੋਈ ਹੋਰ ਮਹਿੰਗਾਈ ਵੱਧਦੀ ਹੈ ਤਾਂ ਆਮ
ਜੀ ਸਹਿਜ, ਤੇ ਆਮ ਲੋਕਾਂ ਦੀ ਜੇਬ ਤੇ ਵੱਡਾ ਇਫੈਕਟ, ਵੱਡਾ ਅਸਰ ਪਿਆ ਹੈ। ਤਸਵੀਰਾਂ ਤੁਸੀਂ ਸਾਨੂੰ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਰਜਿੰਦਰ ਕੁਮਾਰ ਲੁਧਿਆਣਾ ਤੋਂ ਸਾਡੇ ਨਾਲ ਜੁੜੇ ਹੋਏ ਨੇ। ਰਜਿੰਦਰ, 2 ਰੁਪਏ ਦੁੱਧ ਦੇ ਰੇਟ 'ਚ ਇਜ਼ਾਫਾ, ਕਿਚਨ ਦਾ ਬਜਟ ਆਮ ਲੋਕਾਂ ਦਾ ਹਿਲ ਚੁੱਕਾ ਹੈ, ਕੀ ਕਹਿਣਾ ਹੈ ਆਮ ਲੋਕਾਂ ਦਾ?
ਬਿਲਕੁਲ ਸਰਬਜੋਤ, ਦੱਸਦੀ ਕਿ ਬੇਸ਼ੱਕ ਕੱਲ ਜਿਹੜਾ ਵੇਰਕਾ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਦੁੱਧ ਦੇ ਰੇਟਾਂ ਦੇ ਵਿੱਚ 2 ਰੁਪਏ ਪ੍ਰਤੀ ਲੀਟਰ ਦਾ ਵਾਧਾ ਜਿਹੜਾ ਉਹ ਕੀਤਾ ਜਾਵੇਗਾ, ਪਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਘਰੇਲੂ ਜਿਹੜਾ ਰਸੋਈ, ਘਰੇਲੂ ਜਿਹੜੇ ਆਮ ਲੋਕਾਂ ਤੇ ਇਸ ਦਾ ਅਸਰ ਜ਼ਰੂਰ ਦੇਖਣ ਨੂੰ ਮਿਲਿਆ। ਔਰ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ, ਜਿਹੜੇ ਘਰਾਂ ਵਿੱਚ ਦੁੱਧ ਪਾਉਣ ਆਉਂਦੇ ਦੋਧੀ ਨੇ, ਉਹਨਾਂ ਨੇ ਵੀ ਕਿਤੇ ਨਾ ਕਿਤੇ 3 ਰੁਪਏ ਰੇਟ ਦੇ ਮਗਰ ਜਿਹੜਾ ਵਾਧਾ ਕਰ ਦਿੱਤਾ। ਤਾਂ ਕਿਹਾ ਜਾ ਸਕਦਾ ਕਿ ਵੇਰਕਾ ਨੇ ਰੇਟ ਵਧਾਏ ਨੇ, ਇਸ ਦੇ ਨਾਲ ਨਾਲ ਜਿਹੜੇ ਦੋਧੀ ਉਹਨਾਂ ਦੇ ਵੱਲੋਂ ਵੀ ਜਿਹੜੇ ਰੇਟ ਆ ਵਧਾ ਦਿੱਤੇ ਗਏ ਨੇ। ਤਾਂ ਅਸੀਂ ਵੇਰਕਾ ਦੇ ਬੂਥ ਦੇ ਬਾਹਰ ਖੜੇ ਆ, ਜਿੱਥੇ ਆਮ ਲੋਕ ਰੋਜ਼ਾਨਾ ਦੀ ਤਰ੍ਹਾਂ ਜਿਹੜੇ ਦੁੱਧ ਆ ਉਹ ਖਰੀਦਦਾਰ ਜਿਹੜੀ ਇੱਥੇ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਕਿਹਾ ਜਾ ਸਕਦਾ ਜਿੱਥੇ 3 ਤੋਂ 4 ਲੀਟਰ ਜਾਂ 5 ਲੀਟਰ ਦੁੱਧ ਦਾ ਇਸਤੇਮਾਲ ਘਰਾਂ ਦੇ ਵਿੱਚ ਹੁੰਦਾ, ਤਾਂ ਸਿੱਧੇ ਤੌਰ ਤੇ ਉਹਨਾਂ ਨੂੰ 10 ਰੁਪਏ ਫਾਲਤੂ ਦੇਣੇ ਹੋਣਗੇ। ਤਾਂ ਕੁਝ ਲੋਕ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਤਾਂ ਦੁਕਾਨਦਾਰ ਵੀ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਉਹ ਇੰਨਾ ਵੀ ਜ਼ਰੂਰੀ ਨਹੀਂ ਹੁੰਦਾ ਗਾਹਕ ਨੂੰ। ਅਸੀਂ ਵੀ ਸਾਰੀ ਉਮਰ ਦੁਕਾਨਦਾਰੀ ਐਡਾ ਕੋਈ ਪਹਾੜ ਨਹੀਂ ਟੁੱਟ ਚੱਲਿਆ।
ਸਰ, ਦੁੱਧ ਦੇ ਰੇਟਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਜੀ, ਕਿੰਨਾ ਕੁ ਰੇਟ ਦੇ ਵਿੱਚ ਵਾਧਾ ਹੋਇਆ ਜੀ?
ਉਹ ਬੰਦਿਆਂ ਨੂੰ ਆਉਂਦੀ ਆ ਮੈਂ ਸਰਕਾਰੀ ਹੁੰਦੇ ਨਹੀਂ ਪੀਐਨ ਜੇ ਉਹਨਾਂ ਨੂੰ ਆਦਤ ਹੁੰਦੀ ਆ ਵੀ
2 ਰੁਪਏ ਜੀ ਪਰ ਕੇ, 2 ਰੁਪਏ
ਇਹ ਨਾ
ਇੱਕ ਸਾਡੇ ਤੋਂ ਸੁਣੀ।
ਪਰ ਕੇ ਜੀ।
ਸਰਕਾਰੀ ਪੀਐਨ ਹੈ ਨਾ ਕੁਛ ਹੈ।
ਫਿਰ ਵੀ ਅਗਰ ਗੱਲ ਕਰੀਏ ਤਾਂ ਆਮ ਨਾਰਮਲ ਦੁੱਧ ਜਿਹੜਾ ਪਹਿਲਾਂ 31 ਰੁਪਏ
ਅਫਸਰ ਹੈ ਅਗਲਾ ਆਪਣੀ ਦੁਕਾਨ ਤੇ ਖੜਾ ਹੈ, ਮਾਲਕ ਹੈ ਉਹ।
ਚੱਲ ਫਿਰ ਨਹੀਂ,
ਦਾ ਸੀਗਾ, ਉਹ ਕਿੰਨਾ 32 ਰੁਪਏ ਦਾ ਹੋ ਗਿਆ।
ਹੋਰ ਪਾਸੋਂ ਲੈ ਲਓ।
ਹਾਂਜੀ, ਉਹ 32 ਰੁਪਏ ਦਾ ਹੋ ਗਿਆ ਜੀ।
ਚਲ ਠੀਕ ਹੈ ਜੀ।
ਆਧਾ ਕਿਲੋ 32 ਰੁਪਏ ਦਾ ਤੇ ਜਿਹੜਾ ਕਿਲੋ ਵਾਲਾ ਉਹ 63 ਰੁਪਏ,
ਕਹੇ ਵੀ ਪੈਸੇ
ਮੇਰੇ ਪੈਸੇ ਤੁਸੀਂ ਕਿਉਂ ਦੇਣਗੇ ਹੋ?
63।
ਮੇਰੇ ਪੈਸੇ ਤੁਸੀਂ ਕਿਉਂ ਦੇਣਗੇ ਹੋ?
ਜਾਓ ਤੁਸੀਂ, ਕੋਈ ਨਾ ਜਾਓ।
ਹੈ ਐਡਾ ਕਿੱਡਾ ਕੋਈ ਸ਼ਾਹੂਕਾਰ ਆ?
ਹਾਂ ਹਾਂ, ਜਾਓ ਜਾਓ, ਰੱਖੋ ਮੈਂ ਤੁਸੀਂ, ਕੋਈ ਨਾ, ਕੁਛ
ਤਾਂ ਇਹ ਕਿਹਾ ਜਾ ਸਕਦਾ ਹੈ ਕਿ ਬੇਸ਼ੱਕ ਦੁੱਧ ਦੇ ਰੇਟਾਂ ਦੇ ਵਿੱਚ ਵਾਧਾ ਹੋਇਆ, 2 ਰੁਪਏ ਪ੍ਰਤੀ ਲੀਟਰ ਦਾ ਜਿਹੜਾ ਵਾਧਾ ਉਹ ਦੱਸਿਆ ਜਾ ਰਿਹਾ ਹੋਇਆ। ਤਾਂ ਇੱਥੇ ਕੁਝ ਹੋਰ ਵੀ ਲੋਕ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਇਹ ਕਿਹਾ ਜਾ ਸਕਦਾ ਕਿ ਜਿਹੜਾ ਲੀਟਰ ਮਗਰ ਜਿਹੜਾ ਦੁੱਧ ਹੈਗਾ ਉਸ ਦੇ ਵਿੱਚ ਜਿਹੜਾ ਵਾਧਾ ਉਹ ਜ਼ਰੂਰ ਹੋਇਆ ਹੈ।
ਹੱਥ ਤਾਂ ਲਾ ਕੇ ਦੇਖ, ਗਰਦਨ ਪੜ
ਤਾਂ ਪਰ ਇਹ ਕਿਹਾ ਜਾ ਸਕਦਾ ਹੈ ਕਿ ਆਮ ਲੋਕਾਂ ਦੀ ਜੇਬ ਦੇ ਉੱਤੇ ਇਸ ਦਾ ਸਿੱਧੇ ਤੌਰ ਤੇ ਅਸਰ ਹੈ। ਦੁਕਾਨਦਾਰ ਵੀ ਨੇ, ਤਾਂ ਆਪਸ ਦੇ ਵਿੱਚ ਕੁਝ ਉਹਨਾਂ ਦੀ ਗੱਲਬਾਤ ਹੋਈ ਹੈ ਜਿਸ ਕਾਰਨ ਬਹਿਸ ਕਰ ਰਹੇ ਨੇ। ਬਾਈ ਜੀ, ਦੁੱਧ ਦੇ ਰੇਟ ਦੇ ਵਿੱਚ ਵਾਧਾ ਤਾਂ ਹੋਰ ਵੀ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਦੁੱਧ ਦੇ ਰੇਟ ਦੇ ਵਿੱਚ ਵਾਧਾ ਹੋਇਆ 2 ਰੁਪਏ, ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਕਿੰਨਾ ਕੁ ਅਸਰ ਆਮ ਤੌਰ ਤੇ ਆਪਾਂ ਘਰ ਦੇ ਵਿੱਚ ਦੁੱਧ ਦਾ ਇਸਤੇਮਾਲ ਕਰਦੇ ਹਾਂ?
ਦੇਖੋ ਜੀ, ਅਸਰ ਤਾਂ ਇਹਦਾ ਜ਼ਰੂਰ ਹੁੰਦਾ ਜੇਬ ਦੇ ਉੱਤੇ, ਹਰੇਕ ਬੰਦੇ ਦਾ ਆਪਣਾ ਬਜਟ ਵਿਗੜਦਾ, ਪਰ ਹੋ ਸਕਦਾ ਸ਼ਾਇਦ ਇਹਦੇ ਪਿੱਛੇ ਕੰਪਨੀ ਦੀ ਵੀ ਕੋਈ ਮਜਬੂਰੀ ਹੋਵੇ, ਖਰਚੇ ਨਾ ਪੂਰੇ ਪੈਂਦੇ ਹੋਣ ਜਾਂ ਕੁਝ ਹੋਵੇ। ਸਰਕਾਰੀ ਕੰਪਨੀਆਂ ਅਰਬਾਂ ਖਰਬਾਂ ਦੀ ਕੰਪਨੀਆਂ, ਮਾਰਕੀਟ 'ਚ ਕੰਪੀਟੀਸ਼ਨ ਵੀ ਹੈ। ਵੈਸੇ ਵੀ ਸਰਕਾਰ ਨੂੰ ਆਦਤ ਹੀ ਹੈ ਲੋਕਾਂ ਦੀ ਜੇਬ ਦੇ ਉੱਤੇ ਡਾਕੇ ਪਾਉਣ ਦੀ, ਇਹ ਵੀ ਉਹਦੀ ਆਦਤ ਦੇ ਵਿੱਚ ਹੀ ਇਨਕਲੂਡ ਕਰ ਲਓ ਇੱਕ ਚੀਜ਼ ਹੋਰ ਕਿ ਪਾ ਤੇ ਡਾਕੇ ਦਾ ਪਾ ਤੇ ਹੁਣ ਇਹਨੂੰ ਕੌਣ ਕੀ ਰੋਕ ਸਕਦਾ ਜੀ? ਇਹਨੂੰ ਕੋਈ ਨਹੀਂ ਰੋਕ ਸਕਦਾ।
ਲੱਗਦਾ ਆਮ ਤੌਰ ਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ 'ਚ ਵਾਧਾ, ਉਸ ਤੋਂ ਬਾਅਦ ਗੈਸ ਸਿਲੰਡਰ ਦੇ ਵਿੱਚ ਵਾਧਾ, ਫਿਰ ਦੁੱਧ ਦੀ ਰੇਟਾਂ ਦੇ ਵਿੱਚ ਵਾਧਾ।
ਹਾਂਜੀ ਬਿਲਕੁਲ ਜੀ, ਸਰਕਾਰ ਦਾ ਤਾਂ ਕੰਮ ਹੀ ਹੈ ਜੀ। ਵੈਸੇ ਤਾਂ ਦੇਖੋ ਸਹੀ ਮਾਇਨੇ 'ਚ ਸਰਕਾਰ ਦਾ ਕੰਮ ਹੁੰਦਾ ਲੋਕਾਂ ਨੂੰ ਫੈਸਿਲਿਟੀ ਦੇਣੀ, ਪਰ ਇਹ ਇੰਡੀਆ ਹੈ, ਇੱਥੇ ਕੁਝ ਵੀ ਹੋ ਸਕਦਾ। ਕੁਝ ਵੀ ਦਾ ਮਤਲਬ ਇਹ ਹੈ ਕਿ ਇੱਥੇ ਸਰਕਾਰ ਦਾ ਕੰਮ ਲੋਕਾਂ ਨੂੰ ਫੈਸਿਲਿਟੀ ਦੇਣਾ ਨਹੀਂ, ਲੋਕਾਂ ਦੇ ਕੋਲੋਂ ਪੈਸੇ ਕਢਾ ਕੇ ਆਪਣੀਆਂ ਫੈਸਿਲਿਟੀਆਂ ਪੂਰੀਆਂ ਕਰਨਾ। ਉਹ ਮੰਤਰੀ ਲੋਕ ਕਰ ਰਹੇ ਆ, ਕਰੀ ਜਾਂਦੇ ਹੋ, ਬੱਲੇ ਬੱਲੇ ਆ ਉਹਨਾਂ ਦੀ।
ਸਰ, ਗ੍ਰਾਹਕ ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਹੁੰਦਾ ਹੈ ਕਿ ਅੱਜ ਰੇਟ ਕਿਵੇਂ ਵੱਧ ਗਿਆ, ਲੱਗਦਾ ਕਿਤੇ ਨਾ ਕਿਤੇ ਆ ਕੇ ਲੋਕਾਂ ਨੇ ਪੁੱਛਿਆ?
ਹਾਂਜੀ, ਲੱਗਦਾ ਹੀ ਲੱਗਦਾ, ਕਿਉਂ ਨਹੀਂ ਗਾ, ਕਸਟਮਰ ਸਾਨੂੰ ਬੋਲਦੇ ਆ ਕਿ ਵੱਧ ਗਿਆ ਰੇਟ, ਉਹਨਾਂ ਦਾ ਨਹੀਂ ਵਧਿਆ, ਇਹ ਨਹੀਂ ਵਧਿਆ। ਸਾਨੂੰ ਸਾਰਿਆਂ ਨੂੰ ਦਿੱਕਤ ਆਉਂਦੀ ਹੈ।
ਇਹ ਹੋਰ ਵੀ ਦਹੀਂ ਜਾਂ ਹੋਰ ਪ੍ਰੋਡਕਟਾਂ ਤੇ ਵੀ ਵਧਿਆ ਜਾਂ ਇਕੱਲਾ ਦੁੱਧ ਤੇ?
ਨਹੀਂ ਚੱਲੇ ਤਾਂ ਫਿਲਹਾਲ ਦਹੀਂ ਤੇ ਦੁੱਧ ਤੇ ਵਧਿਆ, ਮੈਂ ਦਹੀਂ ਵੀ ਵਧ ਜਾਊਗਾ 2-4 ਦਿਨਾਂ 'ਚ।
ਅੱਛਾ, ਥੋੜਾ ਜਿਹਾ ਇਹ ਦੱਸੋਗੇ ਕਦੋਂ ਤੁਹਾਨੂੰ ਨੋਟੀਫਿਕੇਸ਼ਨ ਜਿਹੜੀ ਇਸ ਦੀ ਆਈ ਆ ਔਰ ਕਦੋਂ ਤੋਂ ਰੇਟ ਲਾਗੂ ਨੇ?
ਕੱਲ੍ਹ ਸ਼ਾਮੀ ਆਇਆ ਜੀ। ਹਾਂਜੀ, ਕੱਲ੍ਹ ਸ਼ਾਮੀ ਮੈਸੇਜ ਆ ਗਿਆ ਸੀ, ਅੱਜ ਤੋਂ ਲਾਗੂ ਹੋ ਗਿਆ ਜੀ।
ਅੱਜ ਤੋਂ ਲਾਗੂ। ਤਾਂ ਬੇਸ਼ੱਕ ਦੁਕਾਨਦਾਰ ਕਹਿ ਰਹੇ ਨੇ ਕਿ ਕੱਲ ਨੋਟੀਫਿਕੇਸ਼ਨ ਜਿਹੜਾ ਇਸ ਦਾ ਕਾਪੀ ਜਿਹੜੀ ਉਹਨਾਂ ਦੇ ਕੋਲ ਪਹੁੰਚ ਗਈ ਸੀ, ਉਸ ਤੋਂ ਬਾਅਦ ਜਿਹੜਾ ਰੇਟ ਦੇ ਵਿੱਚ ਵਾਧਾ ਹੋ ਗਿਆ। ਪਰ ਦੂਸਰੇ ਪਾਸੇ ਕੁਝ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਰਕਾਰਾਂ ਦੇ ਉੱਤੇ ਇਸ ਗੱਲ ਨੂੰ ਲੈ ਕੇ ਜਿਹੜਾ ਸ਼ੰਕੇ ਜ਼ਾਹਰ ਕਰ ਰਹੇ ਨੇ ਕਿ ਸਰਕਾਰਾਂ ਦੇ ਵੱਲੋਂ ਬਾਕੀ ਰੇਟਾਂ ਦੇ ਵਿੱਚ ਜਿਹੜਾ ਵਾਧਾ ਕੀਤਾ ਜਾਂਦਾ ਤਾਂ ਦੁੱਧ ਦੇ ਰੇਟ ਦੇ ਵਿੱਚ ਵੀ ਵਾਧਾ ਕੀਤਾ ਗਿਆ। ਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਨੂੰ ਰਜਿੰਦਰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨਪ੍ਰੀਤ ਚਾਹਲ ਰੋਪੜ ਤੋਂ ਲਾਈਵ ਜੁੜੇ ਹੋਏ ਨੇ। ਮਨਪ੍ਰੀਤ, 2 ਰੁਪਏ ਵਧੇ ਦੁੱਧ ਦੇ ਰੇਟਾਂ ਨੂੰ ਰੋਪੜ ਦੀ ਜਨਤਾ ਕਿਵੇਂ ਦੇਖ ਰਹੀ ਹੈ?
ਬਿਲਕੁਲ ਸਰਬਜੋਤ, ਕਹਿ ਸਕਦੇ ਹਾਂ ਕਿ ਚਾਹ ਦੇ ਕੱਪ ਦੇ ਉੱਤੇ ਜਿਹੜੀ ਚਰਚਾ ਹੁੰਦੀ ਆ ਇਸ ਵਕਤ ਮਹਿੰਗੀ ਹੋਈ ਦਿਖਾਈ ਦੇ ਰਹੀ ਹੈ। ਆਮ ਲੋਕਾਂ ਦੀ ਜੇਬ ਦੇ ਉੱਤੇ ਜਿਹੜਾ ਦੁੱਧ ਦਾ ਅਸਰ ਆ ਹੁਣ ਥੋੜੇ ਸਮੇਂ ਤੋਂ ਬਾਅਦ ਦਿਖਣਾ ਸ਼ੁਰੂ ਹੋ ਜਾਵੇਗਾ, ਜਾਂ ਤੁਸੀਂ ਕਹਿ ਸਕਦੇ ਹੋ ਦਿਖਣਾ ਸ਼ੁਰੂ ਹੋ ਚੁੱਕਿਆ ਹੈ। ਰੋਪੜ ਦੇ ਵਿੱਚ ਮੌਜੂਦਾ ਵੇਰਕਾ ਬੂਥ ਦੇ ਬਾਹਰ ਆ, ਸਤਲੁਜ ਦਾ ਕਿਨਾਰੇ ਦੇ ਉੱਤੇ ਵੇਰਕਾ ਬੂਥ ਬਣਿਆ ਹੋਇਆ, ਬਹੁਤ ਵਧੀਆ ਜਗ੍ਹਾ ਤੇ ਬਣਾਇਆ ਗਿਆ ਹੈ ਬੂਥ ਹੈਗਾ ਹੈ, ਲੇਕਿਨ ਠੰਡਕ ਦੀ ਜਗ੍ਹਾ ਲੋਕਾਂ ਨੂੰ ਇਸ ਵਕਤ ਉਹਨਾਂ ਦੀ ਜੇਬ ਇਸ ਵਕਤ ਗਰਮ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਮਹਿੰਗਾਈ ਦੀ
ਮਨਪ੍ਰੀਤ, ਤੁਹਾਡੀ ਆਵਾਜ਼ ਨਹੀਂ ਆ ਪਾ ਰਹੀ, ਜੇ ਤੁਸੀਂ ਆਪਣੀ ਆਵਾਜ਼ ਨੂੰ ਦਰੁਸਤ ਕਰ ਪਾਓ।
ਕਿਸ ਤਰ੍ਹਾਂ ਦੇਖਦੇ ਪਏ ਹੋ ਸਾਰੀ ਚੀਜ਼ ਨੂੰ?
ਬਹੁਤ ਹੀ ਬਹੁਤ ਮਾੜੀ ਗੱਲ ਹੋਈ ਜਿਹੜੀ।
ਬਿਲਕੁਲ ਬਿਲਕੁਲ ਸਰਬਜੋਤ, ਆਵਾਜ਼ ਆ ਰਹੀ ਹੈ ਜੀ।
ਜੀ, ਆ ਰਹੀ, ਆ ਰਹੀ, ਕੰਟੀਨਿਊ।
ਫਿਲਹਾਲ ਕੁਝ ਲੋਕ ਸਾਡੇ ਨਾਲ ਇਸ ਵਕਤ ਇੱਥੇ ਜੁੜੇ ਹੋਏ ਨੇ, ਉਹਨਾਂ ਕੁਝ ਲੋਕ ਇਸ ਵਕਤ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਜੀ।
ਜੱਗੀ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਮਹਿੰਗਾਈ ਦੀ ਮਾਰ ਇਸ ਜਗ੍ਹਾ ਦੇ ਉੱਤੇ ਪੈ ਰਹੀ ਆ, ਦੁੱਧ ਦੇ ਮਹਿੰਗੇ ਹੋਣ ਦੇ ਨਾਲ ਕਈ ਚੀਜ਼ਾਂ ਹੋਰ ਮਹਿੰਗੀਆਂ ਹੋ ਜਾਂਦੀਆਂ ਨੇ?
ਹਾਂਜੀ, ਬਹੁਤ ਮਾੜੀ ਗੱਲ ਹੋਈ ਜੀ ਜਿਹੜੀ ਦੁੱਧ ਮਹਿੰਗਾ ਹੋਇਆ, 2 ਰੁਪਏ ਕਹਿੰਦੇ ਲੀਟਰ ਦੁੱਧ ਮਹਿੰਗਾ ਹੋ ਗਿਆ। ਤੇ ਅੱਗੇ ਹੀ ਚਾਹ ਦਾ ਕੱਪ, ਅੱਗੇ ਐਡਾ ਬੜਾ ਚਾਹ ਦਾ ਕੱਪ ਹੁੰਦਾ ਸੀਗਾ 10 ਰੁਪਏ ਦਾ, ਹੁਣ ਇੰਨਾ ਕੁ ਕੱਚ ਉਹਦੇ ਕੱਪੜੇ ਦੇ ਗਲਾਸ ਵਿੱਚ 15 ਰੁਪਏ ਦਾ ਕੱਪ ਹੋ ਗਿਆ। ਇਹ ਤਾਂ ਬਹੁਤ ਵੱਡਾ ਡਾਕਾ। ਹੁਣ 20 ਰੁਪਏ ਦੀ ਚਾਹ ਤਾਂ ਕੋਈ ਲੈ ਕੇ ਬਾਰ-ਬਾਰ ਪੀਣ ਤੋਂ ਰਿਹਾ। ਬੰਦਾ ਚਿਕਸ ਦੀ ਕਿਤੇ ਜਾਂਦਾ ਸੀ, ਅਗਲਾ ਕਹਿੰਦਾ ਜੀ ਆਓ ਜਾਓ ਬੈਠੋ ਭਾਜੀ ਚਾਹ ਪਾਣੀ ਪੀਓ। ਜੇ ਇਹੀ 10-15 ਕੱਪ ਰੋਜ਼ ਚਾਹ ਪਾਣੀ ਆ ਜਾਣ ਤਾਂ ਹੋ ਹੀ ਗਈ ਹੈ।
ਕਿ ਮਤਲਬ ਕਹਿਣ ਤੋਂ ਭਾਵ ਹੈ ਜਿਹੜੇ ਚਾਹ ਦੇ ਉੱਤੇ ਸਲਾਹਾਂ ਹੁੰਦੀਆਂ ਸੀਗੀਆਂ, ਚਾਹ ਦੇ ਕੱਪ ਦੇ ਨਾਲ ਲੰਬੀ ਲੰਬੀਆਂ ਸਲਾਹਾਂ ਹੁੰਦੀਆਂ ਸੀ, ਉਹ ਹੁਣ ਖਤਮ ਹੁੰਦੀਆਂ ਦਿਖਾਈ ਦੇਣਗੀਆਂ। ਸੁਭਾਵਿਕ ਜਿਹੀ ਗੱਲ ਆ, ਘਰ ਦੇ ਵਿੱਚ ਜਿਹੜੀ ਦੁੱਧ ਦੀ ਵਰਤੋਂ ਉਹ ਵੀ ਘਟਦੀ ਹੋਈ ਕਿਤੇ ਨਾ ਕਿਤੇ ਦਿਖਾਈ ਦੇਗੀ, ਕਿਉਂਕਿ ਜਿਸ ਹਿਸਾਬ ਦੇ ਨਾਲ ਵਾਧਾ ਕੀਤਾ ਗਿਆ ਹੈ।
ਹਾਂਜੀ, ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਬਹੁਤ ਫਰਕ ਪਏਗਾ ਇਸ ਚੀਜ਼ ਨਾਲ। ਰਿਸ਼ਤੇਦਾਰੀ ਵੀ ਘਟੇਗੀ, ਯਾਰੀ ਦੋਸਤੀ ਵੀ। ਅਸੀਂ ਉਰੇ ਦੋਸਤ ਬੈਠਦੇ ਸੀ, ਬੈਠੇ ਬੈਠੇ ਤਿੰਨ ਤਿੰਨ ਚਾਰ ਚਾਰ ਕੱਪ ਗੱਲਾਂ ਮਾਰਦੇ ਚਾਹ ਪੀ ਜਾਂਦੇ ਸੀਗੇ, ਹਾਸਾ ਮਖੌਲ ਕਰਦੇ ਕਰਦੇ।
ਜੀ ਮਨਪ੍ਰੀਤ।
ਹੁਣ 20 ਰੁਪਈਏ ਕੱਪ ਹੋਇਆ ਕਰੇਗਾ ਤਾਂ ਸੋਚ ਕੇ ਪੀਣੀ ਪਿਆ ਕਰੇਗੀ ਕਿ ਇੰਨੀ ਮਹਿੰਗੀ ਚਾਹ ਹੋ ਗਈ। ਬਹੁਤ ਮਾੜੀ ਗੱਲ ਹੈ।
ਬਿਲਕੁਲ ਸਰ, ਜੋ ਸੋ ਕਹਿ ਰਹੇ ਨੇ ਜਿਹੜੀ ਚਾਹ ਹੈ ਉਹ ਵੀ ਸੋਚ ਕੇ ਪੀਣੀ ਪਵੇਗੀ।
ਜੀ
ਕੁਝ ਹੋਰ ਲੋਕ ਵੀ ਇੱਥੇ ਮੌਜੂਦ ਨੇ, ਜੇ ਤੁਸੀਂ ਕਹੋ ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੈਨ ਸਾਹਿਬ, ਕਿੱਦਾਂ ਦੇਖਦੇ ਪਏ ਹੋ, ਵਪਾਰੀ ਵੀ ਹੋ ਤੁਸੀਂ, ਤੁਹਾਡੀ ਦੁਕਾਨ ਤੇ ਆਮ ਤੌਰ ਤੇ ਲੋਕ ਆਉਂਦੇ ਰਹਿੰਦੇ ਨੇ, ਕਿਸ ਤਰ੍ਹਾਂ ਦੇਖੋਗੇ ਹੁਣ ਇਸ ਮਹਿੰਗਾਈ ਨੂੰ?
ਸਰ, ਜਿਹੜਾ ਦੁੱਧ ਹੈ ਇਹ ਹਰ ਗਰੀਬ ਆਦਮੀ ਨੇ ਔਰ ਮਜ਼ਦੂਰ ਆਦਮੀ ਨੇ, ਅਮੀਰ ਆਦਮੀ ਨੇ, ਸਾਰਿਆਂ ਨੇ ਦੁੱਧ ਦੀ ਵਰਤੋਂ ਕਰਨੀ ਹੈ। ਸਰਕਾਰ ਨੂੰ ਜਿਹੜਾ ਹੈਗਾ ਇਹਨਾਂ ਚੀਜ਼ਾਂ ਬਾਰੇ ਧਿਆਨ ਰੱਖਣਾ ਚਾਹੀਦਾ ਵੀ ਜਿਹੜੀਆਂ ਡੇਲੀ ਯੂਜਿਸ ਦੀਆਂ ਚੀਜ਼ਾਂ ਜਿਹੜੀ ਇੱਕ ਲੇਬਰ ਵਾਲੇ ਬੰਦੇ ਨੇ ਵੀ ਇਸਤੇਮਾਲ ਕਰਨੀ ਹੈ, ਉਹਨਾਂ ਦੇ ਰੇਟ ਨਹੀਂ ਵਧਾਉਣੇ ਚਾਹੀਦੇ, ਤਾਂ ਕਿ ਜਿਹੜਾ ਹੈਗਾ ਪਹਿਲਾਂ ਹੀ ਲੋਕਾਂ ਦੇ ਇਨਕਮ ਸੋਰਸਸ ਬਹੁਤ ਘੱਟ ਹਨ।
ਜੀ ਮਨਪ੍ਰੀਤ।
ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਹਨ, ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ।
ਜੀ ਸਰ, ਜੀ ਸਰ।
ਜੀ, ਤੇ ਆਮ ਲੋਕਾਂ ਦੀ ਜੇਬ ਤੇ ਵੱਡਾ ਅਸਰ, ਵੱਡਾ ਫਰਕ ਜ਼ਰੂਰ ਪਿਆ ਹੈ।
ਸੋ ਸਰ, ਸਾਫ਼ ਤੌਰ ਤੇ ਲੋਕਾਂ ਦੇ ਉੱਤੇ ਅਸਰ ਦਿਖਾਈ।
ਜੋ ਚਾਹ ਦੀ ਚੁਸਕੀ ਹੈ ਹੁਣ ਮਹਿੰਗੀ ਹੋ ਗਈ ਹੈ। ਤੇ ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਪੰਜਾਬ 'ਚ ਵੇਰਕਾ ਦੁੱਧ ਮਹਿੰਗਾ ਹੋ ਗਿਆ ਹੈ, ਆਮ ਜਨਤਾ ਦੀ ਜੇਬ ਤੇ ਇਸ ਦਾ ਵੱਡਾ ਇਫੈਕਟ, ਵੱਡਾ ਅਸਰ ਦੇਖਣ ਨੂੰ ਮਿਲੇਗਾ, ਕਿਉਂਕਿ ਰੋਜ਼ਮਰਰਾ ਦੀ ਜ਼ਿੰਦਗੀ 'ਚ ਚਾਹੇ ਸਵੇਰ ਹੋਏ, ਚਾਹੇ ਦੁੱਧ ਹੋਏ, ਚਾਹੇ ਦੁਪਹਿਰ ਹੋਏ, ਚਾਹੇ ਰਾਤ ਹੋਏ, ਦੁੱਧ ਦਾ ਇਸਤੇਮਾਲ ਕੀਤਾ ਜਾਂਦਾ ਹੈ।